ਮੇਰਾ ਨਾਮ ਨਰਿੰਦਰ ਹੈ ਜੀ। ਮੇਰੀ ਇੱਥੇ ਕਰਿਆਨੇ ਦੀ ਦੁਕਾਨ ਹੈ। ਪਹਿਲਾਂ ਹੀ ਇੱਥੇ ਚੱਲਦਾ ਸੀਗਾ ਥੋੜਾ ਮੋਟਾ ਨਸ਼ਾ, ਹੁਣ ਤਾਂ ਬਿਲਕੁਲ ਬੰਦ ਹੈ। ਪੁਲਿਸ ਵਾਲਿਆਂ ਨੇ ਸਖਤੀ ਬਹੁਤ ਕੀਤੀ ਹੋਈ ਹੈ, ਇਸ ਕਰਕੇ ਵਧੀਆ ਹੁਣ ਚੰਗਾ ਬੰਦ ਹੋ ਗਿਆ। ਹੁਣ ਕੋਈ ਘਰ ਨਹੀਂ ਇਹੋ ਜਿਹਾ ਕੁਝ ਕਰਦਾ ਪਿਆ ਗਾ।
ਇਹ ਕਿਹੜਾ ਮਹੱਲੇ ਵਜੋਂ ਮਸ਼ਹੂਰ ਆ ਜਿਹੜਾ ਇਹ?
ਇਹ ਛੱਜਗੜਾ ਮਹੱਲਾ ਵੱਜਦਾ ਹੈ, ਵੈਸੇ ਸ਼੍ਰੀ ਚੰਦ ਨਗਰ ਹੈ ਇਹ, ਫਾਟਕੋਂ ਪਾਰ ਸ਼੍ਰੀ ਚੰਦ ਨਗਰ। ਵੈਸੇ ਤਾਂ ਉਹ ਫਿਰ ਛੱਜਗੜੇ ਮਹੱਲੇ ਤੋਂ ਜ਼ਿਆਦਾ ਮਸ਼ਹੂਰ ਹੋ ਗਿਆ ਇਹ ਚਿੱਟੇ ਕਰਕੇ। ਹੁਣ ਤਾਂ ਇੱਥੇ ਬੰਦ ਹੈ, ਬਹੁਤ ਸਖਤੀ ਹੋਈ ਖੜੀ ਹੈ, ਪੁਲਿਸ ਵਾਲੇ ਵੀ ਸਟ੍ਰਿਕਟ ਹੋਏ ਖੜੇ ਆ।
ਨਿਰਮਲਾ ਮੇਰਾ ਨਾਂ ਜੀ। ਸਾਡੇ ਤੇ 5 ਸਾਲ ਪੁਰਾਣਾ ਪਰਚਾ ਭਾਵੇਂ ਉਦੋਂ ਬਾਅਦ ਅਸੀਂ ਕੁਛ ਨਹੀਂ ਕਰਿਆ। ਸਾਨੂੰ ਸਿਰਫ ਇਹੀ ਧਮਕੀ ਦਿੱਤੀ ਜਾਂਦੀ ਆ, ਜਿਹੜੇ ਕਰਦੇ ਆ ਵੀ ਜਿਨ੍ਹਾਂ ਦੇ ਪਰਚੇ ਆ ਉਹਨਾਂ ਨੂੰ ਡਰ ਆ, ਸਾਨੂੰ ਕੋਈ ਡਰ ਨਹੀਂ। ਜਦੋਂ ਸਾਡੇ ਨਾਲ ਬੀਤੂਗੀ ਉਦੋਂ ਅਸੀਂ ਆਪੇ ਦੇਖ ਲਾਂਗੇ, ਸਾਡਾ ਕਿਸੇ ਨੂੰ ਕੋਈ ਮਸਲਾ ਨਹੀਂ।
ਇੱਥੇ ਬਹੁਤ ਰਾਹਤ ਮਿਲੀ ਹੈ ਜੀ।
ਕਿਸ ਚੀਜ਼ਾਂ ਤੋਂ ਕੀ ਹੁੰਦਾ ਸੀ ਇੱਥੇ?
ਇੱਥੇ ਚਿੱਟਾ ਵੇਚਦਾ ਸੀਗਾ ਜੀ। ਚਿੱਟੇ ਤੋਂ ਬਹੁਤ ਤੰਗ ਸੀਗੇ ਜੀ।
ਕਿੰਨੇ ਕੁ ਲੋਕ ਇੱਥੇ ਵੇਚਦੇ?
ਇੱਥੇ ਜੀ ਹੁਣ ਆਹ ਗਲੀ 'ਚ ਜਾਓਗੇ, ਜਿਨ੍ਹਾਂ ਦੇ ਤਾਲੇ ਲੱਗੇ ਆ ਉਹ ਸਾਰੇ ਵੇਚਦੇ ਜੀ।
ਹੁਣ ਕਿੱਧਰ ਚਲੇ ਗਏ?
ਉਹ ਭੱਜ ਗਏ ਜੀ।
ਪਹਿਲਾਂ ਚਿੱਟਾ ਵਿਕਦਾ ਸੀ ਜੀ ਇੱਥੇ, ਹੁਣ ਨਹੀਂ ਵਿਕਦਾ ਜੀ। ਇਹ ਸਰਕਾਰ ਨੇ ਜਦੋਂ ਪਾਬੰਦੀਆਂ ਲਾਈਆਂ ਜੀ, ਚਲੋ ਬਹੁਤ ਵਧੀਆ ਹੋਏਗਾ ਵੀ ਮਤਲਬ ਕਿ ਰਾਹਤ ਮਿਲੀ ਹੈ ਇਸ ਚੀਜ਼ਾਂ ਤੋਂ। ਪਹਿਲਾਂ ਜਵਾਕਾਂ ਨੂੰ ਖੇਡਣ ਦਾ ਟਾਈਮ ਨਹੀਂ ਮਿਲਦਾ ਸੀ ਜੀ ਇੱਥੇ, ਮੋਟਰਸਾਈਕਲ ਬਹੁਤ ਜ਼ਿਆਦਾ ਆਉਂਦੀ ਸੀਗੀ ਤੇ ਹੁਣ ਮਤਲਬ ਕਿ ਚਲੋ ਫਰਕ ਹੈ ਜੀ ਅੱਗੇ ਨਾਲੋਂ ਜੀ।
ਕਹਿਣਾ ਮੈਂ ਇਹੀ ਚਾਹੁੰਦਾ ਸਰਕਾਰ ਨੂੰ ਵੀ ਜਿਹੜੇ ਕੋਈ ਸਾਡੇ ਬੱਚਿਆਂ ਦੇ ਕੋਈ ਪੁਰਾਣੇ ਪਰਚੇ ਪੈ ਗਏ, ਠੀਕ ਆ, ਸਾਨੂੰ ਮਾਫ ਕਰਿਆ ਜਾਵੇ। ਜਿਹੜੇ ਹੁਣ ਕਰਨ ਵਾਲੇ ਬੰਦੇ ਆ ਉਹਨਾਂ ਤੇ ਗੌਰ ਕਰੀ ਜਾਵੇ ਮਾੜੀ ਮੋਟੀ।
ਕਿੰਨੇ
ਇਹ ਤਿੰਨ ਚਾਰ ਗਲੀਆਂ ਹੈਗੀਆਂ ਜੀ ਇਸ ਏਰੀਏ ਦੀਆਂ।
ਠੀਕ ਹੈ।
ਜ਼ਿਆਦਾ ਮੇਨ ਪੁਲਿਸ ਵਾਲੇ ਇਸੇ ਗਲੀ 'ਚ ਹੀ ਆਉਂਦੇ ਆ ਤੇ ਕਰਨ ਵਾਲੇ ਜੇ ਇਹ ਗਲੀ ਬੰਦ ਕਰੀ, ਕੰਮ ਬੰਦ ਆ ਇਹਨਾਂ ਦੇ। ਕੋਈ ਜਿਹੜਾ ਕੋਈ ਇੱਕ ਅੱਧਾ ਕਰਦਾ ਸੀ ਵਿਚਾਰਾ ਹੈ ਨਹੀਂ ਘਰਾਂ 'ਚ।
ਬਈ ਜਿਹੜੇ ਨਹੀਂ ਰੁਕਦੇ ਉਹਨਾਂ ਨੂੰ ਅਸੀਂ ਆਪ ਫੜਾਵਾਂਗੇ, ਪਰ ਸਾਡੀ ਥੋੜੀ ਜਿਹੀ ਸਰਕਾਰ ਨਾਲ ਸਾਡੀ ਵੀ ਥੋੜਾ ਜਿਹਾ ਹੋਵੇ ਵੀ ਇਹ ਨਹੀਂ ਵੀ ਅਸੀਂ ਕਰਦੇ ਨਹੀਂ ਤੇ ਸਾਡੇ ਘਰਾਂ ਦੀ ਤਲਾਸ਼ੀ ਲੈਤੀ ਜਾਵੇ, ਸਾਡੇ ਬੱਚਿਆਂ ਨੂੰ ਬੇਕਾਨੂੰਨ ਚੱਕ ਕੇ ਪਰਚਾ ਦੁਆਰੇ ਪਾਤਾ ਜਾਵੇ। ਜੇ ਕੁਝ ਮਿਲਦਾ ਤਾਂ ਸਾਡੇ ਤੇ ਪਰਚਾ ਪਾਇਆ ਜਾਵੇ, ਨਹੀਂ ਤਾਂ ਸਾਡੇ ਨਾਲ ਗਰੀਬ ਮਾਰੀ ਨਾ ਕਰੀ ਜਾਵੇ। ਅਸੀਂ ਤਾਂ ਹੀ ਮਿਹਨਤ ਕਰਦੇ ਆ, ਅੱਧੇ ਪੱਲੇਦਾਰੀ ਕਰਦੇ, ਅੱਧੇ ਬੱਚੇ ਕੁਆੜ ਚੁਗਦੇ ਆ, ਅਸੀਂ ਆਪ ਵੀ ਕੁਆੜ ਚੁਗਦੇ ਆ। ਹੁਣ ਦੁਨੀਆ ਨਾਲ ਅਸੀਂ ਲੜ ਤਾਂ ਨਹੀਂ ਸਕਦੇ।
ਹੈ ਛੱਜਗੜ੍ਹ ਜਿਹੜਾ ਮਹੱਲਾ ਵਸਦਾ ਹੈਗਾ, ਜਿਨ੍ਹਾਂ ਦੀ ਪੁਰਾਣੀ ਸ਼ਿਕਾਇਤ ਹੈਗੀ, ਅੱਜ ਦੀ ਨਹੀਂ, ਕਈ ਸਾਲਾਂ ਤੋਂ ਸ਼ਿਕਾਇਤ ਹੈਗੀ ਕਿ ਇੱਥੇ ਕੁਛ ਨਾ ਕੁਛ ਚੱਲਦਾ ਰਹਿੰਦਾ ਇਸ ਤਰ੍ਹਾਂ ਦਾ। ਉਹ ਅੱਜ ਦੀ ਡੇਟ 'ਚ ਆਪਦੇ ਘਰ ਨੂੰ ਤਾਲਾ ਲਾ ਕੇ ਪੰਜਾਬ ਸਰਕਾਰ ਦੇ ਤੋਂ ਡਰਦੇ ਹੋਏ ਇਹਨੂੰ ਛੱਡ ਕੇ ਚੱਲ ਗਏ ਹੈਗੇ।
ਹੈਲੋ, ਮੇਰਾ ਨਾਮ ਨਰਿੰਦਰ ਹੈ ਜੀ। ਮੇਰੀ ਇੱਥੇ ਕਰਿਆਨੇ ਦੀ ਦੁਕਾਨ ਹੈ। ਪਹਿਲਾਂ ਹੀ ਇੱਥੇ ਚੱਲਦਾ ਸੀਗਾ ਥੋੜਾ ਮੋਟਾ ਨਸ਼ਾ, ਹੁਣ ਤਾਂ ਬਿਲਕੁਲ ਬੰਦ ਹੈ। ਪੁਲਿਸ ਵਾਲਿਆਂ ਨੇ ਸਖਤੀ ਬਹੁਤ ਕੀਤੀ ਹੋਈ ਹੈ, ਇਸ ਕਰਕੇ ਵਧੀਆ ਹੁਣ ਚੰਗਾ ਬੰਦ ਹੋ ਗਿਆ। ਹੁਣ ਕੋਈ ਘਰ ਨਹੀਂ ਇਹੋ ਜਿਹਾ ਕੁਝ ਕਰਦਾ ਪਿਆ ਗਾ।
ਇਹ ਕਿਹੜਾ ਮਹੱਲੇ ਵਜੋਂ ਮਸ਼ਹੂਰ ਆ ਜਿਹੜਾ ਇਹ?
ਇਹ ਛੱਜਗੜਾ ਮਹੱਲਾ ਵੱਜਦਾ ਹੈ ਵੈਸੇ, ਸ਼੍ਰੀ ਚੰਦ ਨਗਰ ਹੈ ਇਹ, ਫਾਟਕੋਂ ਪਾਰ ਸ਼੍ਰੀ ਚੰਦ ਨਗਰ।
ਜੀ।
ਵੈਸੇ ਤਾਂ ਉਹ ਫਿਰ ਛੱਜਗੜੇ ਮਹੱਲੇ ਤੋਂ ਜ਼ਿਆਦਾ ਮਸ਼ਹੂਰ ਹੋ ਗਿਆ ਇਹ ਚਿੱਟੇ ਕਰਕੇ। ਹੁਣ ਤਾਂ ਇੱਥੇ ਬੰਦ ਹੈ, ਬਹੁਤ ਸਖਤੀ ਹੋਈ ਖੜੀ ਹੈ, ਪੁਲਿਸ ਵਾਲੇ ਵੀ ਸਟ੍ਰਿਕਟ ਹੋਏ ਖੜੇ ਆ, ਇਸ ਕਰਕੇ ਬੰਦ ਹੈ।
ਹੁਣ ਵੀ ਪੁਲਿਸ ਕੋਈ ਗੇੜਾ ਗੂੜਾ ਮਾਰਦੀ?
ਹਾਂਜੀ ਹਾਂਜੀ ਹਾਂਜੀ, ਪੁਲਿਸ ਵਾਲੇ ਗੇੜਾ ਮਾਰਦੇ ਆ।
PCR ਵਾਲੇ ਮਾਰਦੇ ਗੇੜਾ ਜੀ।
ਹੁਣ ਬੰਦ ਹੈ।
ਤੁਹਾਨੂੰ ਜਿਹੜੇ ਆਮ ਬੰਦੇ ਨਹੀਂ ਇਹੋ ਜਿਹਾ ਕੰਮ ਕਰਦੇ, ਉਹਨਾਂ ਨੂੰ ਇਸ ਗੱਲ ਦਾ ਰਾਹਤ ਮਿਲੀ ਕੁਛ?
ਹਾਂਜੀ ਹਾਂਜੀ, ਉਹ ਤਾਂ ਚੰਗਾ ਹੈ ਵੀ ਪਹਿਲਾਂ ਤੇ ਜਿਵੇਂ ਨਸ਼ੇੜੀ ਤੰਗ ਕਰਦੇ ਹੁੰਦੇ ਸੀਗੇ,
ਤਾਲੇ ਲਾ ਕੇ ਗਏ ਚਲੇ ਜੀ।
ਜਿਵੇਂ ਨਸ਼ੇੜੀ ਤੰਗ ਕਰਦੇ ਸੀਗੇ, ਗੇੜੇ ਤੇ ਗੇੜਾ, ਗੇੜੇ ਤੇ ਗੇੜਾ, ਹੁਣ ਰਾਹਤ ਹੈ। ਹੁਣ ਬੱਚੇ ਵੀ ਗਲੀ 'ਚ ਖੇਡ ਸਕਦੇ ਆ। ਪਹਿਲਾਂ ਤੇ ਬੱਚਿਆਂ ਨੂੰ ਬਾਹਰ ਹੀ ਨਹੀਂ ਕੱਢਦੇ ਸੀਗੇ, ਕਿਉਂਕਿ ਇੱਕਦਮ ਆਉਂਦੇ ਸੀ, ਯਕਦਮ ਹੀ ਆਉਂਦੇ ਸੀ, ਉਵੇਂ ਜਾਂਦੇ ਸੀਗੇ, ਸਾਰੇ ਪਾਸੇ ਇਹੀ ਹਾਲ ਸੀਗਾ।
ਉੱਡੇ ਆਉਂਦੇ ਸੀ,
ਕਿੰਨੇ ਕੁ ਘਰ ਸੀਗੇ ਜੀ ਜਿਹੜੇ ਕੋਈ ਇੱਦਾਂ ਦੇ ਸੀਗੇ ਜਿਹੜੇ?
ਐ ਕੋਈ ਹੋਣਗੇ ਜੀ 10-12 ਘਰ, ਹੁਣ ਤਾਂ ਨਹੀਂ ਪਤਾ ਗਾ, ਵਿੱਚ ਹੀ ਸੀਗੇ। ਹੁਣ ਉਹ ਵੀ ਸਹੀ ਹੈ, ਸੁਧਰੇ ਵੇ ਆ, ਠੀਕ ਹੈ, ਕਿਉਂਕਿ ਹੁਣ ਕੋਈ ਉਹ ਹੈ ਨਹੀਂਗਾ। ਨਹੀਂ ਜੇ ਪਹਿਲਾਂ ਤੇ ਬਹੁਤ ਉਹ ਸੀਗਾ, ਤੁਸੀਂ ਖੜੇ ਹੋ, ਤੁਹਾਡੇ ਖੜੇ ਖੜੇ ਹੀ ਬਹੁਤ ਰਸ਼ ਹੋ ਜਾਣਾ ਸੀਗਾ, ਐਨਾ ਉਹ ਸੀਗਾ। ਹੁਣ ਕੋਈ ਇਹੋ ਜਿਹਾ ਕੋਈ ਕੰਮ ਹੈ ਨਹੀਂ।
ਬਹੁਤ ਜ਼ਿਆਦਾ ਹੋਇਆ ਜੀ।
ਕੀ ਨਾਮ ਤੁਹਾਡਾ ਜੀ?
ਕੀ ਨਾਮ
ਸੁਖਜੀਤ ਸਿੰਘ ਜੀ।
ਕਿਹੜੇ ਮਹੱਲੇ 'ਚ ਰਹਿੰਦੇ ਹੋ?
ਆ ਸ਼੍ਰੀ ਚੰਦ ਨਗਰ ਮਹੱਲਾ ਜੀ, ਐਸੀ ਗਲੀ 'ਚ ਰਹਿੰਦੇ ਜੀ, 6 ਨੰਬਰ ਜੀ। ਤੇ ਇੱਥੇ ਬਹੁਤ ਰਾਹਤ ਮਿਲੀ ਹੈ ਜੀ।
ਕਿਸ ਚੀਜ਼ਾਂ ਤੋਂ ਰਾਹਤ?
ਕੀ ਹੁੰਦਾ ਸੀ ਇੱਥੇ?
ਇੱਥੇ ਚਿੱਟਾ ਵੇਚਦਾ ਸੀਗਾ ਜੀ।
ਠੀਕ ਹੈ।
ਚਿੱਟੇ ਤੋਂ ਬਹੁਤ ਤੰਗ ਸੀਗੇ ਜੀ।
ਕਿੰਨੇ ਕੁ ਲੋਕ ਇੱਥੇ ਵੇਚਦੇ ਸੀ?
ਇੱਥੇ ਜੀ ਹੁਣ ਆ ਗਲੀ 'ਚ ਜਾਓਗੇ, ਜਿਨ੍ਹਾਂ ਦੇ ਤਾਲੇ ਲੱਗੇ ਆ ਉਹ ਸਾਰੇ ਵੇਚਦੇ ਜੀ।
ਹੁਣ ਕਿੱਧਰ ਚਲੇ ਗਏ ਉਹ?
ਉਹ ਭੱਜ ਗਏ ਜੀ।
ਇਹ ਕਿਉਂ, ਕਿਵੇਂ ਹੋਇਆ, ਭੱਜ ਕਿਉਂ ਗਏ, ਕਿਹਦਾ ਦਬਾਅ?
ਇਹ ਜੀ ਆਪਣੇ SHO ਦਾ ਦਬਾਅ ਜੀ।
ਠੀਕ ਹੈ।
ਮੈਂ ਕਹਿੰਦਾ ਜੀ ਬਹੁਤ ਵਧੀਆ SHO ਆ ਤੇ ਵਧੀਆ ਜੀ, ਬੰਦ ਕਰਾਤਾ ਜੀ।
ਉਹ ਇਸ ਤੋਂ ਪਹਿਲਾਂ ਲੋਕ ਕੀ ਆਪਦੇ ਬੱਚਿਆਂ ਪ੍ਰਤੀ ਕੀ ਸੋਚਦੇ ਸੀ?
ਬੱਚਿਆਂ ਬਾਰੇ ਇਹ ਸੋਚਦੇ ਸੀਗੇ ਜੀ ਆ ਦੇਖਦੇ ਪਏ ਆ, ਕੱਲ ਨੂੰ ਲੱਗ ਨਾ ਜਾਣ। ਠੀਕ ਹੈ ਜੀ। ਹੁਣ ਉਹ ਕੋਈ ਮਾਹੌਲ ਨਹੀਂ ਗਾ ਜੀ। ਚਲੋ ਰਾਹਤ ਹੈਗੀ ਹੈ ਜੀ। ਅੱਗੇ ਜਵਾਕ ਵੀ ਨਹੀਂ ਬਾਹਰ ਗਲੀ 'ਚ ਖੇਡਦੇ ਸੀਗੇ, ਮੋਟਰਸਾਈਕਲ ਇੰਨੇ ਆਉਂਦੇ ਸੀਗੇ।
ਰੌਣਕ ਮੇਲਾ ਰਹਿੰਦਾ ਸੀ ਪੂਰਾ?
ਹਾਂਜੀ, ਰੌਣਕ ਪੂਰੀ ਰਹਿੰਦੀ ਸੀਗੀ ਜੀ। ਹੁਣ ਕੋਈ ਨਹੀਂ ਸੁਣਸਣਾ ਹੋਈ।
ਹੁਣ
ਇਹ ਕਿਸੇ ਦੀ ਡੈਥ ਵੀ ਹੋਈ ਹੈ ਚਿੱਟੇ ਚੁੱਟੇ ਨਾਲ ਇੱਧਰਲੇ ਏਰੀਏ 'ਚ?
ਇੱਥੇ ਜੀ ਵਾਧੂ ਡੈਥਾਂ ਹੋਈਆਂ ਜੀ। ਇੱਧਰ ਹੋਈ ਆ, ਇਹ ਆਪਣੇ ਸਟੇਸ਼ਨ ਕੋਲ ਹੋਈ ਹੈ ਜੀ।
ਉਹ ਇੱਥੋਂ ਹੀ ਚਿੱਟਾ ਲੈਂਦੇ?
ਹਾਂਜੀ ਹਾਂਜੀ।
ਕਿੰਨੇ ਘਰਾਂ ਨੂੰ ਤਾਲੇ ਲੱਗੇ?
ਇਹ ਘਰ ਲੱਗੇ ਵੀ 25 ਘਰਾਂ ਨੂੰ ਤਾਲੇ।
ਇਸੇ ਗਲੀ 'ਚ ਹੀ?
ਹਾਂਜੀ ਹਾਂਜੀ।
ਜਗਤਾਰ ਨਾਮ ਹੈ ਜੀ।
ਤੇ ਜਾਂ
ਇਸੇ ਗਲੀ 'ਚ ਰਹਿੰਦੇ ਆ ਜੀ, 6 ਨੰਬਰ ਗਲੀ 'ਚ ਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕਿ ਜੀ ਅੱਗੇ ਨਾਲੋਂ ਬਹੁਤ ਜ਼ਿਆਦਾ ਮਤਲਬ ਕਿ ਫਰਕ ਹੈਗਾ, ਰਾਹਤ ਹੈਗੀ ਆ। ਪਹਿਲਾਂ ਚਿੱਟਾ ਵਿਕਦਾ ਸੀ ਜੀ ਇੱਥੇ, ਹੁਣ ਨਹੀਂ ਵਿਕਦਾ ਜੀ। ਇਹ ਸਰਕਾਰ ਨੇ ਜਦੋਂ ਪਾਬੰਦੀਆਂ ਲਾਈਆਂ ਜੀ, ਚਲੋ ਬਹੁਤ ਵਧੀਆ ਹੋਏਗਾ ਵੀ ਮਤਲਬ ਕਿ ਰਾਹਤ ਮਿਲੀ ਹੈ ਇਸ ਚੀਜ਼ਾਂ ਤੋਂ। ਪਹਿਲਾਂ ਜਵਾਕਾਂ ਨੂੰ ਖੇਡਣ ਦਾ ਟਾਈਮ ਨਹੀਂ ਮਿਲਦਾ ਸੀ ਜੀ ਇੱਥੇ, ਮੋਟਰਸਾਈਕਲ ਬਹੁਤ ਜ਼ਿਆਦਾ ਆਉਂਦੀ ਸੀਗੀ ਤੇ ਹੁਣ ਮਤਲਬ ਕਿ ਚਲੋ ਫਰਕ ਹੈ ਜੀ ਅੱਗੇ ਨਾਲੋਂ ਜੀ।
ਕੋਈ ਇੱਥੇ ਮੌਤਾਂ ਵੀ ਹੋਈਆਂ ਚਿੱਟੇ ਨਸ਼ੇ ਨਾਲ ਕੋਈ?
ਹਾਂ ਜੀ, ਇੱਕ ਦੋ ਵਾਰ ਹੋਈਆਂ ਜੀ। ਹਾਂ, ਹੋਈਆਂ ਜੀ।
ਪੁਲਿਸ ਦਾ ਰੋਲ ਕਿਸ ਤਰ੍ਹਾਂ ਦਾ ਹੈ ਇਸ?
ਬਹੁਤ ਜ਼ਿਆਦਾ ਪ੍ਰਭਾਵ ਜੀ ਹੁਣ ਤਾਂ। ਹੁਣ ਤਾਂ ਜੀ ਮਤਲਬ ਕਿ ਤੁਸੀਂ ਖੜੇ ਖੜੇ ਮਤਲਬ ਕਿ ਆਉਣ ਵਾਲੀ ਹੈ, PCR ਵਾਲਾ ਦਾ ਗੇੜਾ ਕਰ ਦਿੰਦਾ ਹੀ ਹੈ ਜੀ। ਹਾਂਜੀ।
ਕੀ ਸੋਚਦੇ ਨੇ ਲੋਕ ਵੀ ਜਿਹੜੇ ਇੱਥੇ ਰਹਿੰਦੇ ਸੀ? ਕਈ ਵਾਰੀ ਬੰਦਾ ਨਸ਼ਾ ਨਹੀਂ ਕਰਦਾ, ਨਾ ਨਹੀਂ ਵੇਚਦਾ, ਪਰ ਉਹ ਬਦਨਾਮ ਹੋ ਜਾਂਦਾ ਬੰਦਾ।
ਹਾਂਜੀ ਹਾਂਜੀ ਹਾਂਜੀ।
ਹੁਣ ਜਿਹੜਾ ਮੇਨ ਪੁਆਇੰਟ ਆ, ਜਿਹੜਾ ਤੁਹਾਡਾ ਇਹ ਏਰੀਆ ਹੈ, ਇਹ ਮੇਨ ਉਹਦੇ ਵਿੱਚ ਸੀਗਾ ਵੀ ਇੱਥੇ ਨਸ਼ਾ ਬਹੁਤ ਹੋ ਗਿਆ।
ਹਾਂਜੀ, ਹਾਂਜੀ, ਘਰ ਤਾਂ ਸਿਰਫ 5-7 ਜੇ 10 ਕੁ ਹੋਣਗੇ ਜੀ, ਸਾਰਾ ਏਰੀਆ ਬਦਨਾਮ ਹੈ ਜੀ, ਹਨਾ ਜੀ। ਤੇ ਚਲੋ ਅੱਗੇ ਨਾਲੋਂ ਉਹ ਵੀ ਛੱਡ ਛੁੱਟ ਗਏ ਹੈਗੇ ਆ ਵੀ ਇਹੋ ਜਿਹਾ ਕੋਈ ਕੰਮ ਨਹੀਂ ਕਰਦੇ, ਬਹੁਤ ਜ਼ਿਆਦਾ ਰਾਹਤ ਆ ਜੀ।
ਘਰਾਂ 'ਚ ਉਹਨਾਂ ਦੇ ਰਹਿੰਦਾ ਕੋਈ ਹੁਣ ਜਿਹੜੇ ਵੇਚਣ ਵਾਲੇ?
ਨਹੀਂ, ਇਹ ਨਹੀਂ ਪਤਾ ਜੀ।
ਬੋਲੋ।
ਨਿਰਮਲਾ ਮੇਰਾ ਨਾਂ ਜੀ। ਸਾਡੇ ਤੇ 5 ਸਾਲ ਪੁਰਾਣਾ ਪਰਚਾ ਭਾਵੇਂ, ਉਦੋਂ ਬਾਅਦ ਅਸੀਂ ਕੁਛ ਨਹੀਂ ਕਰਿਆ। ਸਾਨੂੰ ਸਿਰਫ ਇਹੀ ਧਮਕੀ ਦਿੱਤੀ ਜਾਂਦੀ ਆ ਜਿਹੜੇ ਕਰਦੇ ਆ ਵੀ ਜਿੰਨਾਂ ਦੇ ਪਰਚੇ ਆ ਉਹਨਾਂ ਨੂੰ ਡਰ ਆ, ਸਾਨੂੰ ਕੋਈ ਡਰ ਨਹੀਂ। ਜਦੋਂ ਸਾਡੇ ਨਾਲ ਬੀਤੂਗੀ ਉਦੋਂ ਅਸੀਂ ਆਪੇ ਦੇਖ ਲਾਂਗੇ, ਸਾਡਾ ਕਿਸੇ ਨੂੰ ਕੋਈ ਮਸਲਾ ਨਹੀਂ ਵੀ ਅਸੀਂ ਨਹੀਂ ਰੁਕਦੇ। ਬਈ ਜਿਹੜੇ ਨਹੀਂ ਰੁਕਦੇ ਉਹਨਾਂ ਨੂੰ ਅਸੀਂ ਆਪ ਫੜਾਵਾਂਗੇ, ਪਰ ਸਾਡੀ ਥੋੜੀ ਜਿਹੀ ਸਰਕਾਰ ਨਾਲ ਸਾਡੀ ਵੀ ਥੋੜਾ ਜਿਹਾ ਹੋਵੇ ਵੀ ਇਹ ਨਹੀਂ ਵੀ ਅਸੀਂ ਕਰਦੇ ਨਹੀਂ ਤੇ ਸਾਡੇ ਘਰਾਂ ਦੀ ਤਲਾਸ਼ੀ ਲੈਤੀ ਜਾਵੇ, ਸਾਡੇ ਬੱਚਿਆਂ ਨੂੰ ਬੇਕਾਨੂੰਨ ਚੱਕ ਕੇ ਪਰਚਾ ਦੁਆਰੇ ਪਾਤਾ ਜਾਵੇ। ਜੇ ਕੁਝ ਮਿਲਦਾ ਤਾਂ ਸਾਡੇ ਤੇ ਪਰਚਾ ਪਾਇਆ ਜਾਵੇ, ਨਹੀਂ ਤਾਂ ਸਾਡੇ ਨਾਲ ਗਰੀਬ ਮਾਰੀ ਨਾ ਕਰੀ ਜਾਵੇ। ਅਸੀਂ ਤਾਂ ਹੀ ਮਿਹਨਤ ਕਰਦੇ ਆ, ਅੱਧੇ ਪੱਲੇਦਾਰੀ ਕਰਦੇ, ਅੱਧੇ ਬੱਚੇ ਕੁਆੜ ਚੁਗਦੇ ਆ, ਅਸੀਂ ਆਪ ਵੀ ਕੁਆੜ ਚੁਗਦੇ ਆ। ਹੁਣ ਦੁਨੀਆ ਨਾਲ ਅਸੀਂ ਲੜ ਤਾਂ ਨਹੀਂ ਸਕਦੇ। ਜਿਨ੍ਹਾਂ ਨੂੰ ਹੁਣ ਅਸੀਂ ਕਹਿੰਦੇ ਆ ਵੀ ਤੁਸੀਂ ਆਹ ਕੰਮ ਨਾ ਕਰੋ, ਸਾਡੇ ਬੱਚੇ ਨੇ ਜੇ ਜੇਲ੍ਹਾਂ ਭੁਗਤ ਕੇ ਆਉਂਦੇ ਆ, ਉਹ ਕਹਿੰਦੇ ਕਿ ਸਾਡੇ ਤੇ ਨਹੀਂ ਪਰਚਾ ਹੈਗਾ, ਪਰਚਾ ਤੁਹਾਡੇ ਤੇ ਆ, ਤੁਸੀਂ ਭੁਗਤੋ ਜੇਲ੍ਹਾਂ। ਜਦੋਂ ਸਾਡੇ ਤੇ ਆਊਗੀ ਅਸੀਂ ਆਪਦੀ ਆਪ ਕੱਟ ਲਾਂਗੇ। ਫਿਰ ਉਹ ਤਾਂ ਕੱਟਦੇ ਹੀ ਨਹੀਂ, ਕੱਟਦੇ ਤਾਂ ਉਹ ਵਿਚਾਰੇ ਜਿਹੜੇ ਚਮਚਾ ਤਿੰਨ ਚਾਰਾਂ ਦੇ ਨਾਮ ਆਂਦੇ ਆ, ਜਿਹੜੇ ਪੁਰਾਣੇ, ਜਿਹੜੇ ਕਰਦੇ ਵੀ ਨਹੀਂ, ਜਿਹੜੇ ਆਪਦੇ ਸ਼ਹਿਰ 'ਚ ਵੀ ਨਹੀਂ ਵੜਦੇ ਪਏ। ਕੋਈ ਆਪਦੇ ਸੱਸ ਸਹੁਰੇ ਵਗ ਜਾਂਦਾ, ਕੋਈ ਸ਼ਹਿਰ ਛੱਡ ਕੇ, ਕੋਈ ਕਿੱਥੇ ਵਗ ਜਾਂਦਾ, ਕੋਈ ਕਿੱਥੇ ਵਗ ਜਾਂਦਾ।
ਜਿਹੜਾ ਬੰਦਾ ਕਰਦਾ, ਤੁਸੀਂ ਪੁਲਿਸ ਨੂੰ ਦੱਸੋਗੇ?
ਹਾਂ, ਅਸੀਂ ਦੱਸਾਂਗੇ ਜੀ, ਹੁਣ ਦੱਸਾਂਗੇ ਅਸੀਂ। ਆ ਸਾਰੀ ਗਲੀ, ਉਹ ਗਲੀ ਵੀ, ਅਸੀਂ ਸਾਰੀਆਂ ਗਲੀਆਂ ਰਲ ਕੇ ਉੱਥੇ ਜਾਵਾਂਗੇ ਆਪ ਜਿਹੜਾ ਫੜ, ਪਰ ਉਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਪਰ ਇਹ ਨਹੀਂ ਜੀ ਇਹ ਕਰਦੇ ਤੇ ਫਿਰ ਸਾਡੇ ਤੇ ਐਕਸ਼ਨ ਆ ਜਾਂਦਾ, ਸਾਡੇ ਇੱਥੇ ਇੱਟਾਂ ਵੱਟਿਆਂ ਦੀ ਲੜਾਈ ਹੋ ਜਾਂਦੀ ਆ।
ਜਦੋਂ ਅਸੀਂ ਕਿਸੇ ਦੇ ਖਿਲਾਫ ਕਰਦੇ ਆ ਨਾ, ਉਦੋਂ ਦਬਾਅ ਪਾਉਂਦੇ ਆ ਵੀ ਅਸੀਂ ਤੁਹਾਡਾ ਨਾਮ ਲੈ ਦਾਂਗੇ। ਪਿੱਛੇ ਜੇ ਮੈਨੂੰ ਕਹਿੰਦਾ ਨਹੀਂ ਵੀ ਤੈਨੂੰ ਫੜਾ ਦਾਂਗੇ ਅਸੀਂ, ਮੈਨੂੰ ਕਹਿੰਦੇ ਤੈਨੂੰ ਫੜਾ ਦਾਂਗੇ ਅਸੀਂ। ਮੈਂ ਆਖਿਆ ਤੁਸੀਂ ਮੈਨੂੰ ਫੜਾ ਦੇਣਾ, ਸਾਡੇ ਤਾਂ ਬੱਚੇ ਬੇਨਜਾਇਜ਼ ਮਾਰੇ ਜਾਣਗੇ। ਅਸੀਂ ਇੱਕ ਇੱਕ ਸਾਡੇ ਕੋਲ ਬੱਚਾ, ਇੱਕ ਇੱਕ ਸਾਡਾ ਬੱਚਾ ਨਹੀਂ ਕੰਮ ਕਰ ਸਕਦਾ, ਇੱਕੋ ਹੀ ਮੇਰੇ ਕੋਲ ਬੱਚਾ ਜਿੰਦੇ ਸਹਾਰੇ ਮੈਂ ਜਿੰਦੇ ਆ।
ਨਹੀਂ, ਜਿਹੜੇ ਬੰਦੇ ਕਰਦੇ ਨੇ ਉਹਨਾਂ ਦਾ ਤੁਸੀਂ ਸਾਨੂੰ ਨਾਮ ਦੱਸਣਾ ਚਾਹੁੰਦੇ ਕਿ ਪੁਲਿਸ ਨੂੰ ਦੱਸੋਗੇ?
ਅਸੀਂ ਪੁਲਿਸ ਨੂੰ ਵੀ ਦੱਸਾਂਗੇ, ਅਸੀਂ ਤੁਹਾਨੂੰ ਵੀ ਦੱਸਾਂਗੇ, ਤੁਸੀਂ ਆਪਦਾ ਨੰਬਰ ਦੇ ਕੇ ਜਾਓ, ਪਰ ਉਦੋਂ ਹੀ ਆ ਕੇ ਉਦੋਂ ਹੀ ਕਾਰਵਾਈ ਕਰਕੇ ਉਹਨਾਂ ਨੂੰ ਫੜਿਆ ਜਾਵੇ। ਅਸੀਂ ਤਾਂ ਆਪਦੇ ਮਹੱਲੇ ਨੂੰ ਜਿਵੇਂ ਦਾ 20 ਸਾਲ ਪਹਿਲਾਂ ਮਹੱਲਾ ਸੀ ਨਾ, ਅਸੀਂ ਤਾਂ ਉਵੇਂ ਦਾ ਹੀ ਬਣਾਉਣਾ ਚਾਹੁੰਦੇ ਆ। ਅਸੀਂ ਤਾਂ ਇਹ ਗੰਦ ਨੂੰ ਕਹਿੰਦੇ ਕਿ ਇਹ ਗੰਦ ਨਿਕਲ ਜਾਵੇ, ਸਾਡੇ ਬੱਚੇ ਆਪਦੇ ਹੀ ਧੰਦੇ ਤੇ ਲੱਗਣ। ਜਿਹੜਾ ਧੰਦਾ ਸਾਡਾ ਆਪਦਾ ਜਿਹੜਾ ਕਬੀਲਦਾਰੀ ਹੈ ਨਾ, ਇਹਦੇ ਚ ਅਸੀਂ ਭੁੱਖੇ ਨਹੀਂ ਮਰ ਸਕਦੇ। ਸਾਡਾ ਬੰਦਾ 10 ਛੱਜ ਲੈ ਕੇ ਜਾਊਗਾ ਨਾ, ਸ਼ਾਮ ਨੂੰ ਸਾਨੂੰ 2000 ਰੁਪਿਆ 1200 ਰੁਪਿਆ ਲਿਆ ਕੇ ਹੀ ਦਊਗਾ।
ਇਹ ਇਸ ਬੀਬੀ, ਇਸ ਮਹੱਲੇ 'ਚ ਕੁਝ ਲੋਕ ਕਰਦੇ ਸੀ ਜਾਂ ਉਹ ਚਲੇ ਗਏ ਜਾਂ ਕੀ ਹੈ ਜੀ ਇਹ?
ਬਈ ਉਹ ਪਤਾ ਨਹੀਂ ਹੁਣ ਚਲੇ ਗਏ ਜਿਹੜੇ ਵਿਚਾਰੇ ਨਹੀਂ ਕਰਦੇ ਸੀ, ਬਾਕੀ ਮੇਰੀ ਗੱਲ ਡਰਦੇ ਮਾਰੇ ਚਲੇ ਗਏ। ਬਾਕੀ ਇਹੀ ਮਹੱਲਾ ਨਹੀਂ ਕਰਦਾ, ਇਹ ਜਿਹੜਾ ਨੇੜੇ ਨੇੜੇ ਦੀਆਂ ਸਾਰੀਆਂ ਬਸਤੀਆਂ ਉਹ ਸਾਰੀਆਂ ਇੱਥੇ ਆ ਕੇ ਬੋਲਦੀਆਂ ਵੇਚਦੀਆਂ ਕਿ ਬੁਰਜਾ ਫਾਟਕ ਹੀ ਬਦਨਾਮ ਹੋਵੇ। ਜਿਹੜੇ ਨੇੜੇ ਨੇੜੇ ਦੇ ਸਾਰੇ ਬੱਚੇ ਰੇੜੀ ਵੀ ਛੱਜਾਂ ਵਾਲੇ ਕਰਦੇ ਆ, ਸਾਰੇ ਮਹੱਲੇ ਆ, ਸਾਰੇ ਮਹੱਲੇ ਕਰਦੇ ਆ। ਇਹਨਾਂ ਦੇ ਕੋਈ ਕੋਈ ਬੱਚੇ ਜਿਹੜੇ ਨਸ਼ਿਆਂ ਤੇ ਲੱਗੇ ਹੋਏ ਆ ਉਹ ਕਰਦੇ ਆ, ਉਹ ਫਿਰ ਇੱਥੋਂ ਦਾ ਨਾਮ ਬਦਨਾਮ ਹੋ ਜਾਂਦਾ। ਫੜੇ ਜਾਣਗੇ ਬੁਰਜਾ ਫਾਟਕ ਤੋਂ ਤਾਂ ਬੁਰਜਾ ਫਾਟਕ ਦਾ ਨਾਮ ਆਊਗਾ, ਇਹ ਕਿਹੜਾ ਦੂਜੇ ਮਹੱਲੇ ਦਾ ਨਾਮ, ਕਿਉਂਕਿ ਆਪਦੇ ਮਹੱਲੇ 'ਚ ਤਾਂ ਵੇਚਦੇ ਹੀ ਨਹੀਂ।
ਕਿੰਨੀਆਂ ਗਲੀਆਂ 'ਚ ਇਹ ਕੰਮ ਹੁੰਦਾ ਜੀ ਇਹ?
ਇਹ ਤਾਂ ਬਈ ਇੱਕ ਦੋ ਗਲੀਆਂ ਹੀ ਆ, ਬਾਕੀ ਇਹ ਬਸ ਜਿਹੜੇ ਵਿਚਾਰੇ ਪਰਚੇ ਵਾਲੇ ਉਹ ਬਦਨਾਮ ਆ। ਬਾਕੀ ਆ ਗਲੀਆਂ 'ਚ ਤੁਸੀਂ ਦੇਖ ਲਓ ਕੋਈ ਦਿਖਦੇ ਪਏ ਆ? ਆਹ ਦਿਹਾੜੀ ਵਾਲੇ ਮੁੰਡੇ ਆ, ਸਾਰੇ ਹਲਵਾਈ ਮੁੰਡੇ ਆ। ਜਟੀਆਂ ਮਹੱਲੇ ਦੇ ਵਿੱਚੋਂ ਆ ਕੇ ਇੱਥੇ ਵੇਚਦੇ ਆ, ਜਟੀਆਂ ਮਹੱਲੇ ਚੋਂ ਆਉਂਦੇ ਆ, ਪਰਲੀ ਬਸਤੀ ਚੋਂ ਆਉਂਦੇ ਆ, ਏਕਤਾ ਨਗਰ ਚੋਂ ਆਉਂਦੇ ਆ, ਸਾਰੇ ਜਿਹੜੇ ਆਉਂਦੇ ਆ ਇੱਥੇ ਹੀ ਆ ਕੇ ਵੇਚਦੇ ਆ ਤੇ ਛੱਜਾਂ ਵਾਲਿਆਂ ਨੂੰ ਹੀ ਬਦਨਾਮ ਕਰਦੇ ਆ।
ਇਹ ਹੁਣ
ਜੋ ਹੋ ਗਈ ਸਾਡੇ ਤੋਂ ਜਾਂ ਸਾਡੇ ਭੈਣ ਭਰਾਵਾਂ ਤੋਂ ਗਲਤੀ ਹੋ ਗਈ, ਉਹਦੀ ਸਾਨੂੰ ਮਾਫੀ ਦਿੱਤੀ ਜਾਵੇ। ਅਸੀਂ ਸਰਕਾਰ ਦੇ ਨਾਲ ਆ, ਅਸੀਂ ਆਪ ਫੜਾਵਾਂਗੇ ਬੰਦੇ। ਆ ਚਾਰ ਭਾਈ ਭੈਣ ਭਾਈ ਸਾਰੇ ਨਾਲ ਰਲੇ, ਭਾਵੇਂ ਕੁਛ ਮਰਜ਼ੀ ਕੋਈ ਕਰੇ, ਸਾਨੂੰ ਜੇ ਸਾਨੂੰ ਕੋਈ ਹੋਵੇ ਸਾਡੇ ਕੋਲ ਕੁਛ ਵੀ ਲੱਭੇ, ਦਾਰੂ ਮਿਲੇ, ਸ਼ਰਾਬ ਮਿਲੇ, ਪੋਸਤ ਮਿਲੇ, ਸਾਨੂੰ ਚਾਹੇ ਜਿਹੜੀ ਮਰਜ਼ੀ ਚੱਟੀ ਜੁਰਮਾਨਾ ਸਰਕਾਰ ਥਰੂ ਸਾਨੂੰ ਲਾ ਸਕਦੇ ਹੋ ਤੁਸੀਂ।
ਹੁਣ ਪੁਲਿਸ ਆਈ ਸੀ ਤੁਹਾਡੇ ਏਰੀਏ 'ਚ, ਕੋਈ ਤੁਹਾਡੇ ਨਾਲ ਗੱਲਬਾਤ ਕਰਕੇ ਗਏ?
ਨਹੀਂ ਜੀ, ਉਹ ਪਰਲੀ ਗਲੀਆਂ 'ਚ ਹੀ ਗਈ, ਜੋ ਪਰਲੀ ਗਲੀ 'ਚ ਆਈ ਸੀ, ਸਾਡੇ ਆਏ ਨਹੀਂ ਕੋਈ ਵੀ।
ਇਸ ਗਲੀ 'ਚ ਵੀ ਕਈ ਘਰਾਂ ਦੇ ਵਿੱਚ ਤਾਲੇ ਲੱਗੇ ਹੋਏ ਨੇ, ਉਹ ਲੋਕ?
ਉਹ ਡਰਦੇ ਹੀ ਭੱਜੇ ਹੋਏ ਆ ਜੀ। ਉਹ ਸਿੱਧਾ ਐਂ ਕਹਿੰਦੇ ਵੀ ਅਸੀਂ ਵੇਚ ਰਹੇ ਆ ਨਾ, ਤੇ ਜਦੋਂ ਸਾਨੂੰ ਫੜਨਗੇ ਤੇ ਅਸੀਂ ਆਪੇ ਜਵਾਬ ਦੇ ਦਾਂਗੇ ਤੁਹਾਨੂੰ, ਉਹਦੇ 'ਚ ਕੋਈ ਦਿੱਕਤ ਨਹੀਂ, ਸਾਨੂੰ ਐਂ ਕਹਿੰਦੇ ਆ।
ਤੇ ਬੀਬੀ, ਇਹ ਜਿਹੜੇ ਆ ਛੱਜ ਬਣਾਉਣੇ ਹੋ ਤੁਸੀਂ, ਕਿੰਨੇ ਪਰਿਵਾਰ ਜੁੜੇ ਹੋਏ ਆ ਇਹਦੇ ਨਾਲ?
ਇਹ ਸਾਰੀ ਬਸਤੀ ਸਾਡੀ ਇਸੇ 'ਚ ਹੀ ਆ। ਸਾਡਾ ਖਾਨਦਾਨੀ ਕੰਮ ਆ ਇਹ, ਪਿਓ ਦਾਦੇ ਦਾ, ਖਾਨਦਾਨੀ ਪਿਓ ਦਾਦੇ ਦਾ ਇਹੀ ਕੰਮ ਆ। ਸਾਨੂੰ ਇਹੀ ਕੰਮ ਕਰਦੇ ਮਰ ਗਏ ਤੇ ਇਹੀ ਕੰਮ ਸਾਡੇ ਕਰਦੇ ਆ ਰਹੇ। ਤੇ ਜਿਹੜਾ ਆਹ ਪਸ਼ੂ ਜਿਵੇਂ ਪਿੰਡਾਂ 'ਚ ਹੁਣ ਸਾਨੂੰ ਇੱਕ ਸਾਡੇ ਕੋਲ ਔਲਖਾ, ਇੱਕ ਕਰਾਈ ਵਾਲਾ, ਤਿੰਨ ਚਾਰ ਪਿੰਡ ਸਾਡੇ ਉਧਰਲੇ ਹੈਗੇ ਆ, ਸਾਨੂੰ ਉਹਦੇ ਚੋਂ ਕਣਕ ਦੀ ਪੇਸ਼ੀ ਵੀ ਛੇਪੀ ਜਿਹੜੀ ਮਿਲਦੀ, ਹੁਣ ਕਣਕ ਹੋਊਗੀ, ਉਹਦੇ ਚੋਂ ਸਾਨੂੰ 10 ਕੁਆਂਟਲ ਮਿਲ ਜੇ, 20 ਕੁਆਂਟਲ ਮਿਲ ਜੇ, ਕਣਕ ਸਾਨੂੰ ਮਿਲਦੀ ਆ ਫ੍ਰੀ। ਉਹਦੇ ਚੋਂ ਅਸੀਂ ਪਸ਼ੂ ਚੱਕੀਏ, ਪਸ਼ੂ ਦੇ 1000 ਦੇ ਦੇਣ, 500 ਦੇ ਦੇਣ, 200 ਦੇਣ, ਪਸ਼ੂ ਦਾ ਦਿੰਦੇ ਆ ਸਾਨੂੰ।
ਤੇ ਕੋਈ ਆ ਸ਼ਹਿਰ ਚੋਂ ਬੱਚੇ ਚੱਕ ਕੇ ਪਸ਼ੂ ਲਿਆਂਦੇ, ਇਹਨਾਂ ਨੂੰ ਆਪਦੇ ਇਹ ਪਸ਼ੂ ਤੇ ਆਹਾ ਇਹ ਸਾਡਾ ਖਾਨਦਾਨੀ ਧੰਦਾ। ਪਸ਼ੂ ਅਸੀਂ ਚੱਕਣੇ ਆ, ਛੱਜਾ ਵਾਲਿਆਂ ਨੇ, ਹੋਰ ਕੋਈ ਬਸਤੀ ਦਾ ਨਹੀਂ ਚੱਕ ਸਕਦਾ, ਨਾ ਕੋਈ ਹੋਰ ਕੋਈ ਬਰਾਦਰੀ ਚੱਕ।
ਨਾਮ ਤੁਹਾਡਾ ਤੇ ਕੀ?
ਰਮੇਸ਼ ਕੁਮਾਰ ਹੈ ਜੀ ਮੇਰਾ ਨਾਮ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਮੈਂ ਇਹੀ ਚਾਹੁੰਦਾ ਇਹ ਸਰਕਾਰ ਨੂੰ ਵੀ ਜਿਹੜੇ ਕੋਈ ਸਾਡੇ ਬੱਚਿਆਂ ਦੇ ਕੋਈ ਪੁਰਾਣੇ ਪਰਚੇ ਪੈ ਗਏ ਆ, ਠੀਕ ਆ, ਸਾਨੂੰ ਮਾਫ ਕਰਿਆ ਜਾਵੇ। ਜਿਹੜੇ ਹੁਣ ਕਰਨ ਵਾਲੇ ਬੰਦੇ ਆ, ਉਹਨਾਂ ਤੇ ਗੌਰ ਕਰੀ ਜਾਵੇ ਮਾੜੀ ਮੋਟੀ।
ਕਿੰਨੇ ਇਹ
ਇਹ ਤਿੰਨ ਚਾਰ ਗਲੀਆਂ ਹੈਗੀਆਂ ਜੀ ਇਸ ਏਰੀਏ ਦੀਆਂ।
ਠੀਕ ਹੈ।
ਜ਼ਿਆਦਾ ਮੈਨ ਪੁਲਿਸ ਵਾਲੇ ਇਸੇ ਗਲੀ 'ਚ ਹੀ ਆਉਂਦੇ ਆ।
ਠੀਕ ਹੈ।
ਤੇ ਕਰਨ ਵਾਲੇ ਜੇ ਇਹ ਗਲੀ ਬੰਦ ਕਰੀ, ਕੰਮ ਬੰਦ ਆ ਇਹਨਾਂ ਦੇ, ਕੋਈ ਜਿਹੜੇ ਕੋਈ ਇੱਕ ਅੱਧਾ ਕਰਦਾ ਸੀ ਵਿਚਾਰਾ ਹੈ ਨਹੀਂ ਘਰਾਂ 'ਚ। ਤੇ ਜਿਹੜੇ ਹੁਣ ਕਰੀ ਜਾਂਦੇ ਆ, ਪੁਲਿਸ ਗੌਰ ਨਹੀਂ ਕਰਦੀ ਵੀ ਉਹਨਾਂ ਦੀ।
ਠੀਕ ਹੈ। ਉਹ ਕਿੰਨੇ ਕੁ ਲੋਕ ਕਰਦੇ ਨੇ ਹੁਣ ਹਜੇ?
ਕਰੀ ਜਾਂਦੇ ਆ ਪੰਜ ਸੱਤ ਲੋਕ, ਪੰਜ ਸੱਤ ਘਰ ਜੀ।
ਕਿੰਨੀਆਂ ਗਲੀਆਂ ਦੇ ਵਿੱਚ?
ਇਹ ਦੋ ਤਿੰਨ ਗਲੀਆਂ ਹੈਗੀਆਂ ਪਿੱਛੇ।
ਠੀਕ ਹੈ।
ਅਸੀਂ ਪੰਚਾਇਤਾਂ ਵੀ ਕਰੀਆਂ ਦੋ ਤਿੰਨ ਵਾਰੀ ਵੀ ਤੁਸੀਂ ਹਟ ਜਾਓ, ਵੀ ਨਾ ਇਹ ਕੰਮ ਕਰੋ। ਜੇ ਅਸੀਂ ਪੰਚਾਇਤ ਕਰਦੇ, ਸਾਨੂੰ ਗਾਂਹ ਤੋਂ ਡਰਾਉਂਦੇ ਹੋ।
ਤੁਹਾਡੇ ਇਸ ਗਲੀ 'ਚ ਕਿੰਨੇ ਲੋਕਾਂ ਦੇ ਪਰਚੇ ਹੋਏ ਪਹਿਲਾਂ ਇਸ ਤਰ੍ਹਾਂ?
ਇੱਥੇ ਪੰਜ ਸੱਤ ਘਰਾਂ ਦੇ ਹੋਏ ਪਏ ਜੀ ਪਰਚੇ।
ਹੁਣ ਉਹ ਕੀ ਕਰਦੇ ਨੇ?
ਉਹ ਵਿਚਾਰੇ ਇੱਥੋਂ ਨਿਕਲੇ ਹੋਏ ਡਰਦੇ ਮਾਰੇ, ਘਰਾਂ 'ਚ ਨਹੀਂ ਵੜਦੇ ਵੈਸੇ ਬਾਹਰੋਂ।
ਹੁਣ ਕੀ ਕਹਿਣਾ ਚਾਹੁੰਦੇ ਆ, ਕਿਉਂਕਿ ਭਗਵੰਤ ਮਾਨ ਨੇ ਕਿਹਾ ਵੀ ਨਸ਼ਿਆਂ ਵਿਰੁੱਧ ਅਸੀਂ ਯੁੱਧ ਛੇੜਿਆ ਹੋਇਆ।
ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਜੀ, ਜੋ ਵੀ ਉਹਨਾਂ ਨੇ ਸਿਲਸਿਲਾ ਛੇੜਿਆ ਵਧੀਆ ਛੇੜਿਆ, ਪਰ ਜੋ ਜਿਹੜੇ ਕਰਦੇ ਆ ਉਹੀਓ ਮੰਨ ਲਓ ਉਹਨਾਂ ਨੂੰ ਹੀ ਸਜ਼ਾ ਦਿੱਤੀ ਜਾਵੇ। ਜਿਹੜੇ ਕੋਈ ਪੁਰਾਣੇ ਪਰਚੇ ਪਾਏ ਆਮ ਨਾਗਰਿਕ, ਉਹਨਾਂ ਨਾਲ ਸਜ਼ਾ ਦਿੱਤੀ ਜਾਵੇ ਨਾ, ਮਾੜਾ ਮੋਟਾ ਰਹਿਮ ਕਰਿਆ ਜਾਵੇ ਉਹਨਾਂ ਦੇ ਜਿਹੜੇ ਕੋਈ ਪੁਰਾਣੇ ਪਰਚੇ ਪਾਏ ਆ।
ਸਰਕਾਰ ਵੱਲੋਂ ਜੋ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕਰਾਇਆ ਹੋਇਆ ਗਿਆ ਹੈਗਾ, ਉਸ 'ਚ ਪੰਜਾਬ ਪੁਲਿਸ ਮਲੋਟ ਵੱਲੋਂ ਬਹੁਤ ਠੋਸ ਕਾਰਵਾਈ ਕੀਤੀ ਹੈ। ਕੱਲ੍ਹ ਵੀ ਅਸੀਂ ਇੱਕ FIR register ਕਰੀ ਹੈਗੀ ਹੈ ਤੇ ਦੋ ਬੰਦਿਆਂ ਨੂੰ ਅਰੈਸਟ ਕਰਿਆ ਹੈਗਾ ਸਰ। ਇਸ ਕਈ ਹੋਟਸਪੋਟ ਸੀਗੇ ਮਲੋਟ ਦੇ, ਜਿੱਥੇ ਅਕਸਰ ਹੀ ਆਪਾਂ ਨੂੰ ਸ਼ਿਕਾਇਤਾਂ ਮਿਲੀਆਂ ਸੀ ਨਸ਼ਾ ਵੇਚ, ਜਿਵੇਂ ਆਪਣੇ ਬੁਰਜਾ ਫਾਟਕ ਤੇ ਹੋ ਗਿਆ, ਛੱਜਗੜ੍ਹ ਮਹੱਲਾ ਹੋ ਗਿਆ ਜਾਂ ਆਪਣੇ ਕੈਂਪਾਂ ਦਾ ਹੋ ਗਿਆ ਗਾ। ਬਿਲਕੁਲ ਇਹ ਦੋਵਾਂ ਹੀ ਜਗ੍ਹਾ ਅੱਜ ਦੀ ਡੇਟ 'ਚ ਅਸੀਂ ਪੂਰੀ ਤਰ੍ਹਾਂ ਜਿਹੜੇ ਨਸ਼ਾ ਵੇਚਣ ਵਾਲੇ ਸੀ ਉਹਨੂੰ ਫੜ ਕੇ ਅੰਦਰ ਦੇਤੇ ਹੈਗੇ ਆ ਤੇ ਇੱਕ ਅੱਧੇ ਕੁਝ ਹੋਰ ਰਹਿ ਗਏ, ਉਹ ਅਸੀਂ ਬਹੁਤ ਹੀ ਜਲਦੀ ਉਹਨਾਂ ਦਾ ਸਫਾਇਆ ਕਰ ਦੇਵਾਂਗੇ।
ਇਹ ਵੀ ਸੁਣਨ ਚ ਆਇਆ ਜੀ ਵੀ ਕੁਝ ਨਸ਼ਾ ਤਸਕਰ ਜਿਹੜੇ ਉਹਨਾਂ ਤੇ ਪਹਿਲਾਂ ਵੀ ਕਈ ਪਰਚੇ ਦਰਜ ਨੇ, ਉਹ ਛੱਡ ਕੇ ਚਲੇ ਗਏ ਜੀ ਘਰ ਕੋਲ।
ਹਾਂਜੀ, ਇਹ ਵੀ ਹੈ। ਛੱਜਗੜ੍ਹ ਜਿਹੜਾ ਮਹੱਲਾ ਵਸਦਾ ਹੈਗਾ, ਜਿਨ੍ਹਾਂ ਦੀ ਪੁਰਾਣੀ ਸ਼ਿਕਾਇਤ ਹੈਗੀ, ਅੱਜ ਦੀ ਨਹੀਂ, ਕਈ ਸਾਲਾਂ ਤੋਂ ਸ਼ਿਕਾਇਤ ਹੈਗੀ ਕਿ ਇੱਥੇ ਕੁਛ ਨਾ ਕੁਛ ਚੱਲਦਾ ਰਹਿੰਦਾ ਇਸ ਤਰ੍ਹਾਂ ਦਾ, ਉਹ ਅੱਜ ਦੀ ਡੇਟ 'ਚ ਆਪਦੇ ਘਰ ਨੂੰ ਤਾਲਾ ਲਾ ਕੇ ਪੰਜਾਬ ਸਰਕਾਰ ਦੇ ਤੋਂ ਡਰਦੇ ਹੋਏ ਇਹਨੂੰ ਛੱਡ ਕੇ ਚੱਲ ਗਏ ਹੈਗੇ ਬਿਲਕੁਲ।
ਸਰ, ਇਹ ਵੀ ਅਸਰ ਹੈਗਾ ਜਿਸ ਤਰੀਕੇ ਦੇ ਨਾਲ ਹੁਣ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਮਕਾਨ ਵਗੈਰਾ ਬੁਲਡੋਜ਼ਰ ਚਲਾਇਆ ਜਾ ਰਿਹਾ ਹੈਗਾ, ਖੌਫ ਹੈ ਨਸ਼ਾ ਤਸਕਰਾਂ ਦੇ?
ਬਿਲਕੁਲ ਜੀ, ਬਿਲਕੁਲ ਪੂਰਾ ਖੌਫ ਹੈਗਾ ਉਹਨਾਂ ਨੂੰ। ਜਿਹੜੀ ਉਹਨਾਂ ਨੇ 2 ਨੰਬਰ ਦੇ ਕੰਮ ਕਰਕੇ ਸੰਪਤੀਆਂ ਬਣਾਈਆਂ ਹੈਗੀਆਂ, ਉਹ ਅਸੀਂ ਬਹੁਤ ਹੀ ਜਲਦੀ ਢਵਾ ਦੇਣੀ ਹੈਗੀਆਂ। ਤਾਲੇ ਲਾ ਕੇ ਤਾਂ ਉਹ ਭੱਜ ਚੁੱਕੇ ਹੈਗੇ, ਪਰ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਬਹੁਤ ਹੀ ਜਲਦੀ ਇਹ ਵੀ ਜਿਹੜੇ ਘਰ ਹੈਗੇ ਸਾਡੇ ਬਣਾਏ ਹੋਏ, ਇਹ ਵੀ ਇੱਥੇ ਨਹੀਂ ਰਹਿਣਗੇ।
ਇਹ ਜਿਹੜਾ ਛੱਜਗੜ੍ਹ ਮੁਹੱਲਾ ਜਿਹਦੇ ਵਿੱਚ ਅਸੀਂ ਮੰਨ ਲਓ ਦੇਖਿਆ ਵੀ ਕਾਫੀ ਘਰ ਛੱਡ ਕੇ ਚਲੇ ਗਏ, ਕਿੰਨੇ ਕੁ ਲੋਕ ਨੇ ਜੀ ਇਹ ਇੱਥੇ?
ਇੱਥੇ ਮੇਨ ਦੋ ਗਲੀਆਂ ਹੈਗੀਆਂ, ਜਿੱਥੇ ਗਲੀ ਨੰਬਰ 5 ਤੇ ਗਲੀ ਨੰਬਰ 7, ਜਿੱਥੇ ਸ਼ਿਕਾਇਤ ਆਉਂਦੀ ਹੈ। ਅੱਜ ਦੀ ਤਰੀਕ 'ਚ ਦੋਨੋਂ ਹੀ ਗਲੀਆਂ ਜਿਹੜੀਆਂ ਹੈਗੀਆਂ, ਉਹਨਾਂ ਦੇ ਸਾਰੇ ਘਰ 'ਚ ਤਾਲੇ ਲੱਗੇ ਹੋਏ ਹੁਣ ਬਿਲਕੁਲ।
ਠੀਕ ਹੈ।
ਠੀਕ, ਓਕੇ, thank.